ਹਾਂਜੀ ਬਾਈ ਜੀ, YouTube channel ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਅੱਜ ਤੁਹਾਡੇ ਵਾਸਤੇ Tractor ਲੈ ਕੇ ਆਏ ਹਾਂ ਜੀ ਛੱਤੀ ਸੌ ਦਸ ਜੀ। ਇਹ ਵੀ ਜੀ ਰਹੀ ਗੱਲ ਇਹ ਮਾਡਲ ਦੀ, ਮਾਡਲ ਹੈਗਾ ਜੀ ਇਹ ਉੱਨੀ ਸੌ ਬਾਨਵੇਂ ਤੇ ਨੰਬਰ ਹੈਗਾ ਪੰਜਾਬ ਦਾ ਪੀ ਵੀ ਅੱਠ ਜਲੰਧਰ ਦਾ ਜੀ, ਤੇ ਬਾਨਵੇਂ ਮਾਡਲ ਹੈ ਜੀ। ਬਾਕੀ ਬਾਈ ਜੀ ਰਹੀ ਗੱਲ ਤਾਂ Tractor ਦੀ, Tractor ਤਾਂ ਹੀ ਜਿਹੜੇ ਬੰਦੇ ਮੋਡੀਫਾਈ ਕਰਾਉਂਦੇ ਨੇ Tractor, ਮੰਨ ਲਓ ਵੀ ਲੈ ਕੇ ਸੱਠ ਸੱਤਰ ਅੱਸੀ ਨੱਬੇ ਹਜ਼ਾਰ ਲੈ ਕੇ, ਲੱਖ ਲੈ ਕੇ ਉੱਤੇ ਰੁਪਈਆ ਪੰਜ ਛੇ ਲੱਖ ਉੱਤੇ ਲਾਉਂਦੇ ਨੇ ਜੀ, ਉਹਨਾਂ ਵਾਸਤੇ ਹੀ Tractor ਸਾਰਾ ਕੁਝ ਹੋਇਆ ਹਵਾਇਆ ਮਿਲੂਗਾ ਜੀ। ਬਸ ਸਿਰਫ ਰੰਗ ਕਰਾਉਣਾ ਰਹਿੰਦਾ ਜੀ, ਬਾਕੀ ਸਾਰਾ ਮੋਡੀਫਾਈ ਹੋਇਆ ਹੈ Tractor. ਕੁਛ ਲਾਉਣ ਟਾਇਰ ਟੂਰ ਜੀ, ਇੱਕ ਤਾਂ ਰੰਗ ਕਰਾਉਣਾ ਪੈਣਾ, ਇੱਕ ਕੱਲੀ ਫਾਈਬਰ ਲਾਉਣਾ ਪੈਣੀ ਹੈ, ਯੂ ਲੱਗੀ ਹੋਈ ਹੈ ਜੀ, ਕੱਲੀ ਫਾਈਬਰ ਫਾਈਬਰ ਲਾਉਣ ਨੂੰ ਹੈ ਜੀ, ਉੱਪਰ ਦੀ ਯੂ ਨਾਲ ਹੈ ਜੀ, ਦੇਖੋ ਛਤਰੀ ਦੇ ਡੈਕ ਨਾਲ ਹੈ ਜੀ, ਵਧੀਆ ਚੱਲਦਾ ਜੀ। ਤੇ ਟਾਇਰ ਬਾਈ ਜੀ ਦੇ ਰੇਡੀਅਲ ਨਹੀਂ ਚਾਰੇ ਹੀ ਚੌਦਾਂ ਨੂੰ ਅਠਾਈ ਦੇ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਬਿਲਕੁਲ ਨਵੇਂ ਨੇ ਜੀ ਚਾਰੇ ਹੀ, ਰੇਡੀਅਲ ਗੁੱਡੀਅਰ ਕੰਪਨੀ ਦੇ ਜੀ ਚਾਰੋਂ ਜੀ। ਪਾਵਰ ਸਟੀਅਰਿੰਗ ਹੋਇਆ ਹੋਇਆ ਵਾ ਜੀ, ਪਾਵਰ ਸਟੀਅਰਿੰਗ ਵੀ ਡੂਆ ਹੋਇਆ ਵਾ, ਦੋਨੇ ਪਾਸੇ ਜੈਕ ਲਾ ਕੇ ਜੀ ਵਧੀਆ ਤਰੀਕੇ ਨਾਲ। ਹਿੱਸਾ ਜਿਹੜਾ ਜੀ ਇਹ ਵੀ ਨਵੇਂ ਮਾਡਲ ਦਾ ਲਾਇਆ ਹੋਇਆ ਜੀ, ਸੱਠ ਫਾਰਮ ਦਾ ਮੂਹਰਲਾ ਹਿੱਸਾ ਵੀ ਪਿਆ ਤੇ ਟਰਬੋ ਲੱਗੀ ਹੋਈ ਆ ਬਾਈ ਜੀ Tractor ਨੂੰ। ਟਰਬੋ ਨੂੰ ਬਾਅਦ ਚ ਦਿਖਾਉਂਦੇ ਆ, ਟਰਬੋ ਲੱਗੀ ਹੋਈ ਹੈ ਜੀ, ਸੀਟ ਵਗੈਰਾ ਨਵੀਂ ਲੱਗੀ ਹੋਈ ਹੈ ਜੀ, ਸਲਾਂਸਰ ਸਲੂੰਸਰ ਜੀ ਇਹ ਨੇ ਤਰਸੂਕਾ ਲੱਗਿਆ ਜੀ, ਰੇਸ ਇੱਧਰ ਪੈਰ ਵਾਲੀ ਤੇ ਪੈਰ ਵਾਲੇ ਵੀ ਦੂਏ ਲਾਤਾ ਜੀ ਬੰਦੇ ਨੇ, ਸੱਠ ਨੂੰ ਜਿਹੜੇ ਫਾਰਮ ਟਾਈਮ ਨੂੰ ਡੀ ਪੀ ਆਈ ਨੂੰ ਆਉਂਦੇ ਨੇ ਜੀ, ਕਹਿੰਦਾ ਜਿਹਨੂੰ ਪਲੇਟਫਾਰਮ ਵੀ ਕਹਿੰਦੇ ਨੇ ਅੱਜ ਕੱਲ੍ਹ ਲੋਕ, ਪਲੇਟਫਾਰਮ ਲਾਏ ਹੋਏ ਨੇ। ਬਾਕੀ Tractor ਪੂਰਾ ਸਿੱਕੇ ਮੰਨਦਾ ਜੀ, Tractor 'ਚ ਕਮੀ ਨਹੀਂ ਕਿਸੇ ਪਾਸਿਓਂ। ਜਿਹਨੇ ਮੋਡੀਫਾਈ ਕਰਾਉਣਾ ਬਸ ਰੰਗ ਕਰਾਉਣ ਨੂੰ ਰਹਿ ਗਿਆ ਜੀ, ਦੇਖਾਂਗੇ ਦਸ ਪੰਦਰਾਂ ਦਿਨ ਵਿੱਚ ਵਿੱਚ ਵੇਚ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਵੀ ਉਹਨੂੰ ਰੰਗ ਕਰਾ ਕੇ ਫਿਰ ਦੂਏ ਰੇਟ 'ਚ ਵੇਚਾਂਗੇ। ਉਸ ਸਾਲ ਹੋ ਸਕਦਾ ਸਾਢੇ ਚਾਰ ਦਾ ਵੇਚੀਏ ਜਾਂ ਚਾਰ ਤੋਂ ਉੱਪਰ ਉੱਪਰ ਵੇਚਾਂਗੇ ਜੀ ਅਸੀਂ ਰੰਗ ਕਰਾਤਾ, ਫਿਰ ਅਸੀਂ ਇੱਥੇ ਰੁਪਈਏ ਲਾਵਾਂਗੇ ਜੀ, ਰੰਗ ਹੋਇਆ ਵਧੀਆ ਟੌਪ ਦਾ ਕਰਾਵਾਂਗੇ, ਮਾੜਾ ਰੰਗ ਨਾ ਟੂ ਕੇ ਰੰਗ ਐਨ ਪੂਰਾ ਅਸੀਂ ਉੱਥੋਂ ਕਰਾਵਾਂਗੇ ਜਿਹੜਾ ਬੰਦਾ ਸਵੱਦੇ ਵਾਲਾ ਚੱਕੇ ਜਿਹੜਾ ਮੰਨਿਆ ਪਰ ਬੰਦਾ। ਤੇ ਹੋਰ Tractor ਕੋਈ ਕਮੀ ਨਹੀਂ ਹੈਗੀ ਬਾਈ ਜੀ, ਮੈਂ ਦੱਸਦਾ ਵੀ ਕੱਲਾ ਰੰਗ ਕਰਾਉਣ ਨੂੰ, ਇੰਜਨ ਉਂਜਨ ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਮਗਰੋਂ ਜੀ, ਕੋਈ ਹਿੱਸੇ ਹੁੱਸੇ 'ਚ ਜੀ। Tractor ਸੁੱਤਾ ਹੋਇਆ ਚੱਲਦਾ ਜੀ, ਲਿੰਕਾਂ ਲੁੰਕਾਂ ਸਾਰੀਆਂ ਨਵੀਆਂ ਪਈਆਂ ਹੋਈਆਂ ਨੇ ਜੀ, ਲਾਈਟਾਂ ਲੂਟਾਂ ਵੀ ਨਵੀਆਂ ਨੇ, ਵੈਸੇ ਸਿੰਪਲ ਪਾਈਆਂ ਨੇ ਬੰਦੇ, ਜੇ ਬੰਦੇ ਨੇ ਐਲ ਈ ਡੀ ਲਾਉਣੀ ਤਾਂ ਆਪਣੀ ਮਰਜ਼ੀ ਵਾਲੇ ਦੀ। ਬਾਕੀ Tractor ਕੋਈ ਰੁਪਈਆ ਲਾ ਸਟੀਅਰਿੰਗ ਤੇ ਪਾਵਰ ਪੂਰ ਵਧੀਆ ਤਰੀਕੇ ਨਾਲ ਹੋਏ ਹੋਏ ਜੀ, ਐਨ Tractor ਪੂਰਾ ਸਿੱਕੇ ਬੰਦਾ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਲਓ ਬਾਈ ਜੀ ਦੇਖੋ ਟਾਇਰ, ਲਓ ਜੀ ਸਿਸਟਮ ਲੱਗਿਆ ਹੈ ਜੀ। ਬਾਕੀ ਖਾਲੀ ਜੇ ਫਾਈਬਰ ਹੋਣੀ ਉਹਦੀ ਫਾਈਬਰ ਲਾਉਣ ਨੂੰ ਆ, ਦੇਖੋ ਪੈਰਾਂ ਲੱਗੇ ਹੋਏ ਨੇ, ਠੀਕ ਹੈ ਜੀ। ਸੈਲਫ ਵਗੈਰਾ ਨਵੀਂ ਲੱਗੀ ਹੈ ਜੀ, ਇੰਜਨ ਨਵਾਂ ਬਣਿਆ ਮੰਨ ਲਓ ਜੀ। ਸੈਲਫ ਆਹ ਦੇਖੋ ਚੈੱਕ ਜੀ, ਦੂਏ ਲੋਟ ਲਾਏ ਨੇ ਦੋਨਾਂ ਪਾਸੇ ਨਿਕਲ ਨਹੀਂ ਐਨ ਪੂਰਾ ਵਧੀਆ ਹਿੱਸਾ ਨਵਾਂ ਲਿਆ ਕੇ ਲਾਇਆ ਬੰਦੇ ਨੇ। ਜੇ ਬਾਈ ਜੀ ਛੋਟੇ ਛੋਟੇ ਕੰਮ ਕਰਾਉਣ ਲੱਗ ਜਾਈਏ ਜਲਸਾ ਬਹੁਤ ਮਹਿੰਗਾ ਪੈ ਜਾਂਦਾ ਜੀ। ਮਾੜੇ ਤੋਂ ਮਾੜਾ Tractor ਕਬਾੜ ਚ ਲਾਵਾਂਗੇ ਤਾਂ ਬਸ ਛੱਤੀ ਸੌ ਦਸ ਤੁਹਾਨੂੰ ਲੱਖ ਰੁਪਏ ਤੋਂ ਘੱਟ ਇਹ ਨਹੀਂ ਮਿਲਦਾ। ਫਿਰ ਰੁਪਈਏ Tractor ਚੰਗੇ ਨੇ, ਬੰਪਰ ਇੱਕ ਢੋਠ ਵਾਲਾ ਬੰਦੇ ਲਾਇਆ, ਕਹਿੰਦਾ ਭਾਅ ਵੀ ਬਸ ਇਕੱਲਾ ਰੰਗ ਰੰਗ ਹੁਣ ਰਹਿੰਦਾ। ਦੇਖੋ ਬਾਈ ਜੀ Tractor ਨੂੰ ਟਰਬੋ ਲਾਈ ਹੋਈ ਬੰਦੇ ਨੇ।